ਕਰਦਾ ਹੈ।
ਨਹੀਂ, ਮਾਹੀ ਦਾ ਤਾਂ ਮੈਂ ਕਹੂੰਗਾ ਕਿ ਇਹਨੇ ਆਪਣੇ ਆਪ ਨੂੰ ਪ੍ਰੂਵ ਕੀਤਾ।
ਹੂੰ।
ਮੈਂ ਇਹ ਨਹੀਂ ਕਹੂੰਗਾ ਕਿ ਇਹਨੂੰ, ਚਲੋ ਆਫ ਕੋਰਸ ਉਹ ਇੱਕ ਥਾਟ ਪ੍ਰੋਸੈਸ ਹੈ, ਬਟ ਮੈਂ ਇਹਨੂੰ ਬਹੁਤ ਚਿਰ ਤੋਂ ਨੋਟਿਸ ਕਰ ਰਿਹਾ, ਕਿਉਂਕਿ ਅਸੀਂ ਇਕੱਠੇ ਜੇ ਸ਼ੁਰੂਆਤ ਕੀਤੀ ਹੈ ਜਿੰਨਾ ਤੇਰਾ ਮੈਂ ਕਰਦੀ ਜਸ ਰੈਕਰਡਸ, ਇਹਦਾ ਵੀ ਪਹਿਲਾ ਗਾਣਾ ਕੰਗਣੀ ਸੀ, ਮੈਂ ਉਦੋਂ ਅਜੇ ਮੇਰੇ ਗਾਣੇ ਆਏ ਨਹੀਂ ਸੀ ਅਜੇ।
ਜੀ। ਜੀ।
ਫਿਰ ਸਾਡਾ ਜਿੰਨਾ ਤੇਰਾ ਮੈਂ ਕਰਦੀ ਪਹਿਲਾ ਗਾਣਾ ਸਾਡਾ ਇਕੱਠਿਆਂ ਦਾ, ਤਾਂ ਅਸੀਂ ਇਕੱਠੇ ਜੇ ਸ਼ੁਰੂ ਹੋਏ ਹਾਂ, ਤਾਂ ਮੈਂ ਵੀ ਇਹਨੂੰ ਜਦ ਤੋਂ ਦੇਖ ਰਿਹਾ, ਇਹਨੇ ਆਪਦੀ ਸਲੈਂਗ ਨੂੰ ਬਹੁਤ ਇੰਪਰੂਵ ਕੀਤਾ ਹੈ, ਪੰਜਾਬੀ ਬਹੁਤ ਵਧੀਆ ਬੋਲਣ ਲੱਗ ਗਈ, ਉਦੋਂ ਨਹੀਂ ਸੀ ਇੰਨੀ ਵਧੀਆ ਬੋਲਦੀ।
ਹੂੰ। ਠੇਠ ਬਿਲਕੁਲ।
ਇਹਨੇ ਆਪ ਵੀਡੀਓਜ਼ ਪਾਉਣੇ, ਮੈਂ ਇਹਦੇ ਵੀਡੀਓਜ਼, ਅਸੀਂ ਗੱਲ ਕਰਦੇ ਰਹੇ ਹਾਂ, ਮਤਲਬ ਇਹ ਜਿੰਨੇ ਵੀ ਸਾਲ ਸੀਗੇ, ਕੋਈ ਐਸਾ ਸਾਲ ਨਹੀਂ ਸੀ ਅਸੀਂ ਕਨੈਕਟਡ ਨਹੀਂ ਸੀ ਜਾਂ ਤਾਂ ਮੈਂ ਇਹਨੂੰ ਪ੍ਰੇਜ਼ ਵੀ ਕਰਦਾ ਹੁੰਦਾ ਸੀ, ਮੈਂ ਐਪਰੀਸ਼ੀਏਟ ਵੀ ਕਰਦਾ ਸੀ ਕਿ ਯਾਰ ਤੂੰ ਵਧੀਆ ਕਿਤਾਬਾਂ ਪੜ੍ਹਦੀ ਐ, ਤੂੰ ਸ਼ਾਇਰੀਆਂ ਬੋਲਦੀ ਐ।
ਜੀ ਜੀ। ਹੂੰ।
ਤਾਂ ਉਹ ਆਪਣੇ ਆਪ ਹੀ, ਤੁਸੀਂ ਜਿਵੇਂ ਕਹਿੰਦੇ ਨਾ ਕਿ ਬੰਦੇ ਤੂੰ ਕੁਛ ਕਰ ਤਾਂ ਹੀ ਰੱਬ ਕੁਛ ਕਰੂਗਾ।
ਹਾਂ, ਬਿਲਕੁਲ।
ਕਿ ਬਹੁਤ ਮੈਂ ਲੋਕਾਂ ਨੂੰ ਦੇਖਦਾ ਕਿ ਉਹ ਸਿਰਫ ਕੰਪਲੇਂਟ ਕਰਦੇ ਆ ਕਿ ਹੋ ਨਹੀਂ ਰਹਾ ਕੁਛ ਲਾਈਫ ਮੇ, ਪਰ ਤੁਸੀਂ ਆਪਣੇ ਆਪ 'ਚ ਆਪਣੇ ਆਪ ਤੇ ਕਿੰਨੀ ਮਿਹਨਤ ਕਰ ਰਹੇ ਹੋ।
ਹੋ ਨਹੀਂ ਰਿਹਾ, ਬਿਲਕੁਲ। ਹੂੰ।
ਸੋ ਮੈਨੂੰ ਲੱਗਦਾ ਕਿ ਬੰਦੇ ਨੂੰ ਆਪਣੇ ਆਪ ਤੇ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ। ਮਾਹੀ ਦੀ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗਦੀ ਹੈ ਕਿ ਤੁਸੀਂ ਅੱਜ ਤੋਂ 8 ਸਾਲ ਪਹਿਲਾਂ ਵਾਲੀ ਮਾਹੀ ਨੂੰ ਜਿਹਨੂੰ ਮੈਂ ਜਾਣਦਾ ਸੀ, ਇਹ ਮਾਹੀ ਉਹਦੇ ਤੋਂ ਬਹੁਤ ਅਲੱਗ ਹੈ। ਇਹਨੂੰ ਬਹੁਤ ਸੋਹਣੀ ਪੰਜਾਬੀ ਆਉਂਦੀ ਹੈ, ਬਹੁਤ ਵਧੀਆ ਐਕਟਿੰਗ ਕਰ ਰਹੀ ਹੈ। ਇਹਨੇ ਆਪਦੀਆਂ ਰੀਲਾਂ ਤੇ ਸਾਰਿਆਂ ਤੇ, ਮਤਲਬ ਅੱਜ ਫਿਲਮਾਂ ਤੋਂ ਬਿਨਾਂ ਵੀ ਮੈਨੂੰ ਮੈਸੇਜਸ ਆਉਂਦੇ ਆ, ਮਤਲਬ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਕਿ ਸਾਰੇ ਇਹਨੂੰ ਜਾਣਦੇ ਆ, ਸਾਰੇ ਐਕਸਾਈਟਡ ਨੇ।
ਵਾਹ।
ਚਲੋ ਮੇਰਾ ਤਾਂ ਦੋਸਤ ਨੇ ਸਾਰੇ, but they are very excited ਕਿ ਯਾਰ ਮਾਹੀ ਦੇ ਕੰਮ ਨੂੰ ਲੈ ਕੇ ਅਸੀਂ ਬਹੁਤ ਐਕਸਾਈਟਡ ਆ, ਵੇਟ ਕਰ ਰਹੇ ਹਾਂ।
ਜੀ। ਹੂੰ ਹੂੰ।
ਤਾਂ ਮੈਂ ਆਪਦੀ ਟੀਮ ਨਾਲ ਵੀ ਗੱਲ ਕਰਦਾ ਸੀਗਾ ਕਿ ਇਹ ਇੱਕ ਕੱਦ ਬਣਾਉਣਾ ਬਿਨਾਂ ਵੱਡੀਆਂ ਫਿਲਮਾਂ ਤੋਂ ਬਹੁਤ ਔਖਾ ਹੈ।
ਬਿਲਕੁਲ ਔਖਾ ਹੈ, ਬਿਲਕੁਲ ਔਖਾ ਹੈ, ਹੈ ਨਾ? ਔਰ ਕਿਉਂਕਿ ਮਾਹੀ ਨੇ ਜ਼ਿਆਦਾ ਜਿਹੜਾ ਮਿਊਜ਼ਿਕ ਵੀਡੀਓਜ਼ ਦੇ ਵਿੱਚ ਕੰਮ ਕੀਤਾ ਹੈ, ਸੋ ਉੱਥੋਂ ਇੰਨਾ ਲੋਕਾਂ ਦੇ, ਹੈ ਨਾ, ਕੋਲ, ਮਤਲਬ ਲੋਕਾਂ ਦੇ ਘਰ ਜਾਂ ਦਿਲ ਤੱਕ ਪਹੁੰਚ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਮਾਹੀ।
ਜੀ ਜੀ।
ਐਂਡ ਜਦੋਂ ਦਾ ਗੁਰਨਾਮ ਨੇ ਕਿਹਾ ਕਿ 8 ਸਾਲ, ਮੈਂ ਇਹ ਸੋਚ ਰਹੀ ਯਾਰ ਜਰਨੀ ਵੇਖੋ, ਕਿਉਂਕਿ 6-7 ਸਾਲ ਮੈਨੂੰ ਵੀ ਹੋ ਗਏ ਕੰਮ ਕਰਦੇ, ਬਟ ਵੇਖੋ ਯਾਰ ਆਪਾਂ, ਹਾਂ, ਆਪਾਂ ਸੁਰਖੀ ਬਿੰਦੀ ਦੇ, ਰਾਈਟ ਰਾਈਟ, ਹੈ ਨਾ?
ਹੂੰ। ਆਪਾਂ ਇਕੱਠੇ, ਤੁਹਾਨੂੰ ਯਾਦ ਹੈ ਤੁਸੀਂ ਸਟਾਰਟ ਕੀਤਾ ਸੀ, ਸੁਰਖੀ ਦੇ ਸੈੱਟ ਤੇ ਆਏ ਸੀ, ਹਨਾ?
ਤੇ ਤੁਸੀਂ ਵੇਖ ਲਓ ਕਿੱਦਾਂ ਮਤਲਬ ਟਾਈਮ ਨਿਕਲਦਾ ਹੈ, ਬਟ ਵਧੀਆ ਇਹ ਲੱਗਦਾ ਕਿ ਤੁਸੀਂ ਗਰੋ ਕਰ ਰਹੇ ਹੋ, ਹੈ ਨਾ?
ਹਾਂ। ਜੀ।
ਤੁਸੀਂ ਰੁਕੇ ਹੀ ਨਹੀਂ ਹੋ ਇੱਕ ਥਾਂ ਤੇ, ਜਾਂ ਤੁਸੀਂ ਉੱਥੇ ਹੀ ਨਹੀਂ ਹਾਰ ਮੰਨੀ, ਤੁਸੀਂ ਜਿਹੜਾ ਸਮੇਂ ਦੇ ਨਾਲ ਵੱਧਦੇ ਰਹਿੰਦੇ ਹੋ।
ਸਿਆਣਪ ਹੀ ਇਹ ਹੈ ਜੀ, ਜੇ ਕੋਈ ਬੰਦਾ ਕਹਿ ਦੇ ਨਾ ਕਿ ਮੈਂ ਸਿੱਖ ਗਿਆ, ਮੈਂ ਕਾਮਯਾਬ ਹਾਂ, ਮੈਨੂੰ ਸਭ ਪਤਾ ਹੈ, ਮੈਨੂੰ ਲੱਗਦਾ ਕਿ ਇਹ ਕੁਛ ਨਹੀਂ ਆ।
ਹੂੰ। ਐਗਜ਼ਿਸਟ ਹੀ ਨਹੀਂ ਕਰਦਾ, ਸਭ ਪਤਾ ਹੈ।
ਹਾਂ, ਇਹ ਸ਼ਬਦ ਨਹੀਂ ਹੈਗਾ। ਕਿਤੇ ਵੀ ਤੁਸੀਂ ਜਦੋਂ ਟਰੈਵਲ ਕਰਦੇ ਆ ਜਾਂ ਆਸ-ਪਾਸ ਦੇਖਦੇ ਆ, ਹਰ ਬੰਦਾ ਯਾਰ ਕਮਾਲ ਹੀ ਕਰ ਰਿਹਾ ਆਪਦੇ ਆਪ 'ਚ, ਹਨਾ, ਔਰ ਹੋਰ ਵਧੀਆ ਕਰ ਰਿਹਾ।
ਹਾਂ, ਬਿਲਕੁਲ।
ਮੈਂ ਤਾਂ ਹਮੇਸ਼ਾ ਇਹ ਕਹਿਣਾ ਕਿ ਯਾਰ ਮੇਰੇ 'ਚ ਬਹੁਤ ਕਮੀਆਂ ਨੇ, ਅੱਜ ਵੀ ਕਮੀਆਂ ਨੇ। ਮੈਨੂੰ ਕੱਲ੍ਹ ਕਿਸੇ ਨੇ ਦੱਸਿਆ 12 ਫਿਲਮਾਂ ਹੋ ਗਈਆਂ। ਮੈਂ ਕਿਹਾ ਯਾਰ ਮੈਨੂੰ ਤਾਂ ਇਹ ਡਰ ਕੱਲ੍ਹ ਮੈਨੂੰ ਰਾਤ ਇਸ ਚੱਕਰ 'ਚ ਨੀਂਦ ਨਹੀਂ ਵੀ ਤੂੰ ਯਾਰ 12 ਫਿਲਮਾਂ ਕਰ ਲਿਆ, ਤੂੰ ਕੀਤਾ ਕੀ ਹੈ।
ਮੈਨੂੰ ਤਾਂ ਹਮੇਸ਼ਾ ਐਂ ਹੀ ਲੱਗੀ ਜਾਂਦਾ।
ਪਰ ਤੁਸੀਂ ਬਹੁਤ ਸੋਹਣਾ ਸਿਨੇਮਾ ਕੀਤਾ ਹੈ ਗੁਰਨਾਮ, ਮਤਲਬ ਇਹ ਨਹੀਂ ਕਿ ਤੁਸੀਂ ਇਸ ਵੇਲੇ ਸਾਹਮਣੇ ਬੈਠੇ ਹੋ, ਆਪਾਂ ਸੁਰਖੀ ਬਿੰਦੀ ਦੀ ਗੱਲ ਕਰੀਏ, ਲੇਖ ਦੀ ਗੱਲ ਕਰੀਏ, ਇਹ ਇਹੋ ਜਿਹੀਆਂ ਫਿਲਮਾਂ ਨੇ ਜੋ ਕਿ ਮਤਲਬ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਯਾਰ ਇਹ ਫਲਾਣੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।